7 ਕਿੱਲੇ, ਬਹੁਤ ਵੱਡੀ ਕੀਮਤ ਮੰਗੀ ਹੈ ਭਾਈ ਤੂੰ।
ਤੇ ਗੱਲ ਵੀ ਤਾਂ ਬਹੁਤ ਵੱਡੀ ਹੋਈ ਜਾਂਦੀ ਆ, ਇਹ ਕੋਈ ਵੱਡੀ ਕੀਮਤ ਨਹੀਂ ਮੰਗੀ ਨਾ ਚਾਚਾ, ਕਦੇ ਆਰ ਦੀਆਂ ਕਦੇ ਪਾਰ ਦੀਆਂ। ਪਹਿਲਾਂ ਤੂੰ ਸਾਡੇ ਨਾਲ ਕੀਤੀਆਂ ਸੀ, ਹੁਣ ਸਾਡੀ ਵਾਰੀ ਆ, ਅਸੀਂ ਤੇਰੇ ਨਾਲ ਕਰ ਰਹੇ ਹਾਂ। ਨਾਲੇ ਘਰਾਂ ਵਿੱਚ ਸਾਜ਼ਿਸ਼ਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ।
ਚੱਲਦੀਆਂ ਤਾਂ ਰਹਿੰਦੀਆਂ ਨੇ ਭਾਈ, ਪਰ ਇੰਨਾ ਵੀ ਨਹੀਂ ਹੁੰਦਾ ਕਿ ਤੁਸੀਂ ਕਿਸੇ ਸ਼ਰੀਫ ਬੰਦੇ ਦੀ ਜਮੀ ਛਿੱਲ ਲਾ ਲਓ।
ਚਾਚਾ, ਕੀ ਛਿੱਲ ਲਾਤੀ? ਛਿੱਲ ਤਾਂ ਸਾਡੀ ਲਈ ਹੈ, ਬਦਨਾਮੀ ਤਾਂ ਸਾਡੀ ਹੋਈ ਹੈ। ਮੇਰੀ ਮਾਂ ਨੂੰ ਪਿੰਡ ਦੇ ਵਿੱਚ ਨਾ ਕੋਈ ਬੰਦਾ ਲੰਘਣ ਨਹੀਂ ਦਿੰਦਾ, ਹਰੇਕ ਬੰਦਾ ਤੇਰੇ ਨਾਂ ਨਾਲ ਬੁਲਾਉਂਦਾ, ਠੀਕ ਹੈ ਨਾ? ਇਹ ਕੋਈ ਬਾਹਲੀ ਵੱਡੀ ਕੀਮਤ ਨਹੀਂ ਹੈਗੀ। 7 ਕਿੱਲੇ ਨਾਮ ਕਰਾ ਤੇ ਬਸ ਠੀਕ ਹੈ, ਖਾਈ ਚੱਲ ਰੋਟੀ।
ਹੂੰ, ਸਹੀ ਗੱਲ ਆ ਭੂਆ।
ਗੱਲ ਸਹੀ ਆ।
ਚਾਹਾਂ।
ਠੀਕ ਹੈ।
ਠੀਕ ਹੈ ਨਾ ਭੂਆ?
ਸੁਖਪਾਲ, ਬਾਹਲੀ ਵੱਡੀ ਕੀਮਤ ਪਾਈ ਹੈ ਤੁਸੀਂ। ਇੰਨੇ ਵੱਟੇ ਵਾਲਾ ਮੇਰਾ ਭਰਾ ਹੈ ਹੀ ਨਹੀਂ ਜਿੰਨੇ ਪਵਾ ਤੇ। ਸਮਝਾ ਆਪਦੇ ਜਵਾਕਾਂ ਨੂੰ, 7 ਕਿੱਲੇ ਤਾਂ ਮੰਗ ਲਏ ਛੇਤੀ।
ਅੱਛਾ। ਇਹ ਗੱਲ ਕੀ ਕਹਿਣੀ ਹੈ ਤੂੰ ਇੰਦਰੇ? ਸਾਰੀ ਉਮਰ ਹੋ ਗਿਆ ਮੈਨੂੰ ਇਹ ਚੱਕੀ 'ਚ ਪਿਸਦੀ ਨੂੰ, ਪਿੰਡ ਦਾ ਕੱਲਾ ਕੱਲਾ ਬੰਦਾ ਮੈਨੂੰ ਇਹ ਗੱਲ ਕਹਿ ਕੇ ਮੇਰੀ ਬਦਨਾਮੀ ਕਰਦਾ ਹੈ। ਹਜੇ ਤੂੰ ਕਹਿੰਦੀ 7 ਕਿੱਲਿਆਂ ਦੀ ਬਾਹਲੀ ਵੱਡੀ ਕੀਮਤ ਹੈ।
ਹੂੰ।
ਨਾ ਚੱਕੀ 'ਚ ਪਿਸਦੀ, ਉਹਦੇ ਇਹਨੂੰ ਵਿਆਹ ਦਿੰਦੀ ਬਰਾਬਰ, ਘਰੇ ਆਇਆ ਰਿਸ਼ਤਾ ਮੋੜਿਆ ਸੀ। ਫੇਰ ਤੈਨੂੰ ਲੋੜ ਹੀ ਨਹੀਂ ਸੀ ਆਹ ਫਿਕਰ ਕਰਨ ਦੀ। ਨਾਲੇ ਮੈਂ ਆਪਦੇ ਘਰੇ ਬਸਦੀ ਰਸਦੀ, ਮੈਨੂੰ ਨਹੀਂ ਲੋੜ ਸੀ।
ਇਹ ਗੱਲ ਤੂੰ ਕਹਿੰਦੀ ਹੈ, ਮੈਂ ਰਿਸ਼ਤਾ ਮੋੜਿਆ ਕਿ ਇਹਨੇ ਮੋੜਿਆ? ਪੁੱਛ ਤੇਰੇ ਭਰਾ ਨੂੰ।
ਹੂੰ।
ਨਹੀਂ, ਉਦੋਂ ਭਰਾ ਤੇਰੇ ਮਗਰ ਲੱਗਦਾ ਸੀ, ਉਦੋਂ ਮੇਰੀ ਸੁਣਦਾ ਨਹੀਂ ਸੀ।
ਛੱਡ ਭੈਣੇ।
ਤੇ ਹੁਣ ਲੱਗ ਜੇ ਮਗਰ, ਹੁਣ ਲੱਗ ਜੇ।
ਹਾਂ।
ਬਸ, ਇਹਨਾਂ ਦੇ ਮੂਹਰੇ ਆਪਣੀ ਦਾਲ ਨਹੀਂ ਗਲਣੀ। ਇਹ ਤਾਂ ਸਾਰੇ ਇੱਕੋ ਜਿਹੇ ਇਕੱਠੇ ਹੋਏ ਹੋਏ ਆ।
ਹਾਂ, ਸਾਡੀ, ਅੱਛਾ, ਸੋਡੀ ਦਾਲ ਨਹੀਂ ਗਲਣੀ ਸਾਡੇ ਮੂਹਰੇ, ਸਾਡੇ ਜ਼ਖਮਾਂ ਤੇ ਨੂਨ ਪਾਉਣ ਆਏ ਹੋ ਤੁਸੀਂ।
ਦੇਖ ਚਾਚਾ, ਅੱਜ ਨਹੀਂ ਕੱਲ ਨਹੀਂ, ਚਾਰ ਦਿਨਾਂ ਨੂੰ।
ਹਾਂ।
ਸਾਨੂੰ ਪਤਾ ਚਾਚੀ ਦੇ ਘਰੇ ਆਉਂਦੀ, ਆਉਣਾ ਤਾਂ ਸਾਡੇ ਕੋਲ ਹੀ ਪਊਗਾ। ਹੁਣ ਤਾਂ ਚਾਰ ਬੰਦੇ ਬੈਠੇ ਆ ਤੇ ਗੱਲ ਹੋ ਜੂਗੀ। ਹਜੇ ਵੀ ਦੇਖ ਲੈ, ਦਰ ਦਰ ਦੀਆਂ ਠੋਕਰਾਂ ਖਾਏਗਾ, ਦਰ ਦਰ ਦੀਆਂ। ਕਿਸੇ ਨੇ ਘਰੇ ਨਹੀਂ ਵਾੜਨਾ।
ਕੋਈ ਗੱਲ ਨਹੀਂ ਭਾਈ, ਨਾ ਵਾੜੇ ਮੈਨੂੰ ਘਰੇ ਕੋਈ।
ਹਾਂ।
ਮੈਂ ਰੋਟੀ ਖਾਊਂਗਾ, ਆਪਦੇ ਸਿਰ ਤੇ ਖਾਊਂਗਾ, ਤੇਰੇ ਕੋਲੇ ਮੰਗਣ ਨਹੀਂ ਆਉਂਦਾ, ਠੀਕ ਹੈ ਨਾ?
ਹੂੰ।
ਪਰ ਜਿਹੜੀਆਂ ਤੁਸੀਂ ਅਰਦਾਸਾਂ ਕਰੀ ਬੈਠੇ ਹੋ ਨਾ, ਇਹ ਵੀ ਮੈਂ ਕਦੇ ਪੂਰੀਆਂ ਹੋਣ ਨਹੀਂ ਦਿੰਦਾ।
ਕਿੰਨਾ ਟਾਈਮ ਚੁੱਲ੍ਹੇ 'ਚ ਹੱਥ ਮਚਾਏਗਾ, ਕਿੰਨਾ ਟਾਈਮ?
ਨਾ ਅਸੀਂ ਅਰਦਾਸਾਂ ਕਰੀਆਂ ਹੈ?
ਹਾਂ।
ਸ਼ਰਮ ਨਹੀਂ ਆਉਂਦੀ ਆ ਗੱਲ ਕਹਿੰਦੇ ਨੂੰ? ਦੇਖ, ਸੁਣ ਲੈ ਇਹਦੀ ਗੱਲ।
ਮੈਂ ਤਾਂ ਸੁਣੀ ਬੈਠਾ, ਸੁਣੀ ਬੈਠਾ।
ਚੱਲ ਭੈਣੇ, ਚੱਲੀਏ।
ਸੋਚ ਲਿਓ, ਵਿਚਾਰ ਕਰ ਲਿਓ ਘਰੇ ਜਾ ਕੇ,
ਚਾਚਾ ਸੋਚ ਲਿਓ, ਚਾਚਾ ਸੋਚ ਲਿਓ।
ਨਹੀਂ ਨਹੀਂ ਮੰਨਣੀ।
ਆਖਰ ਨੂੰ ਏਸੇ ਪੌੜੀ ਆਉਣਾ ਪਊਗਾ ਤੁਹਾਨੂੰ।
ਸਾਡਾ ਤਾਂ ਫਿਰ ਵੀ ਢਿੱਡ ਮੱਚਦਾ ਵੀ ਨਾ ਆਪਦਾ, ਫਿਰ ਵੀ ਲੋਕ ਗੱਲਾਂ ਕਰਦੇ ਨੇ।
ਹਾਂ। ਭੂਆ, ਮੇਰੀ ਗੱਲ ਸੁਣ ਲੈ, ਹੈ ਬੰਤੋ ਦੀ ਨੂੰਹ ਕਿੰਨਾ ਟਾਈਮ ਰੋਟੀਆਂ ਖਾਊ? ਕੱਲ ਨੂੰ ਕੋਈ ਲਾਂਛਨ ਲਾ ਦੂਗੀ। ਤੂੰ ਦੇਖ ਲੈ, ਹਜੇ ਅਸਾਂ ਧੀਆਂ ਪੁੱਤਾਂ ਹਜੇ ਵੀ ਚਾਚੇ ਨੂੰ ਤੇ ਪਿਓ ਦੇ ਬਰਾਬਰ ਸਮਝਦੇ ਆ, ਹਜੇ ਤੂੰ
ਆਹੋ।
ਕੋਈ ਨਹੀਂ ਭਾਈ, ਜਦੋਂ ਜੋ ਕੁਝ ਹੋਊਗਾ ਅਸੀਂ ਦੇਖ ਲਾਂਗੇ, ਤੂੰ ਫਿਕਰ ਨਾ ਕਰ ਹਲੇ।
ਸਮਝ ਲੈ। ਹਾਂ।
ਨਾਲੇ ਮੇਰੀ ਗੱਲ ਸੁਣ ਲੈ ਭੂਆ, ਜੇ ਕਿਤੇ ਪਿੰਡ ਦੇ ਵਿੱਚ ਹੁਣ ਇਹਦਾ ਕੋਈ ਲਾਂਭਾ ਆ ਗਿਆ, ਠੀਕ ਹੈ, ਬੰਤੋ ਦੀ ਉਹਨੇ ਕੋਈ ਨਾ ਕੋਈ ਇਹਦੇ ਤੇ ਦੂਸ਼ਣ ਲਾਤਾ, ਫਿਰ ਮੈਥੋਂ ਬੁਰਾ ਕੋਈ ਨਹੀਂ, ਫਿਰ ਮੈਨੂੰ ਆਰ ਪਾਰ ਗੱਲ ਕਰਨੀ ਪਊਗੀ, ਠੀਕ ਹੈ? ਮੈਂ ਨਹੀਂ ਪਿੰਡ ਦੇ ਵਿੱਚ ਬਦਨਾਮੀ ਹੋਰ ਕੱਟ ਸਕਦਾ।
ਉਹ ਭਾਈ, ਮੇਰੀ ਗੱਲ ਸੁਣੋ, ਆ ਜਿੱਡੀਆਂ ਵੱਡੀਆਂ ਗੱਲਾਂ ਤੁਸੀਂ ਇਹਨੂੰ ਕਰਤੀਆਂ ਨਾ, ਬੰਤੋ ਦੀ ਨੂੰਹ ਨਹੀਂ ਇਹਨਾਂ ਲਾਂਛਨ ਲਾਉਂਦੀ ਇਹਦੇ।
ਕਿਉਂ ਨਹੀਂ ਲਾਉਂਦੀ?
ਆਹੋ,
ਸਾਨੂੰ ਸਾਰਾ ਹੀ
ਦੇਖ
ਤੁਹਾਨੂੰ ਪਤਾ ਹੈ, ਦੇਖ ਦੇਖ।
ਪਤਾ ਹੈ। ਆਹੋ।
ਨਾ, ਤੈਨੂੰ ਪਤਾ ਭਾਈਏ ਬੰਤੋ ਦੀ ਨੂੰਹ ਨਾਲ ਦੂਸ਼ਣ ਨਹੀਂ ਲਾਉਂਦੀ।
ਚੱਲ ਚੁੱਪ ਰਹਿ।
ਤੂੰ ਉਹਨਾਂ ਦੇ ਘਰੇ ਰਹਿ ਨਾ, ਗੱਲਾਂ ਦੇਖ ਕਰਦਾ ਹੈ, ਤੈਨੂੰ ਜ਼ਿਆਦਾ ਇਹਦੀ ਹਮਦਰਦੀ ਆਉਂਦੀ ਹੈ।
ਉਹ ਜਿੰਨੇ ਦੂਸ਼ਣ ਮੈਂ ਇਹਦੇ ਤੇ ਲੱਗੇ ਆ, ਠੀਕ ਹੈ, ਇਹ ਨਾਲ ਦੂਸ਼ਣ ਤਾਂ ਚਾਚੇ ਤੇ ਉਹੀ ਲੱਗ ਜੂਗਾ ਜਿਹੜੇ ਹਿਸਾਬ ਨਾਲ ਨਾਲ ਲਈ ਫਿਰਦਾ ਇਹਨੂੰ।
ਚਲੋ ਤਾਂ ਇਹੀ ਕਰਦੇ ਨੇ।
ਆ ਜਾ ਭੈਣ।
ਹਾਂ, ਆ ਜਾ।
ਬੋਲੀ ਜਾਣ ਦੇ।
ਮੇਰੀ ਗੱਲ ਸੁਣ, ਕੋਈ ਨਹੀਂ, ਰੋਟੀ ਹੈ ਆਪ ਪਕਾ ਕੇ ਖਾ ਲਓ।
ਤੂੰ ਬੈਠ ਭੂਆ।
ਵੀਰ, ਮੈਨੂੰ ਵੀ ਕਿਹੜਾ ਤੁਸੀਂ ਬੈਠਣ ਜੋਗਰੀ ਛੱਡਿਆ? ਕੀ ਕੁਛ ਕਰਿਆ?
ਗੱਲ ਸੁਣ ਬਿੰਦਰੇ, ਅਸੀਂ ਨਹੀਂ ਕਰਿਆ, ਅਸੀਂ ਕਰਿਆ ਉਹਦੇ ਨਾਲ ਕੁਛ?
ਤੁਸੀਂ ਮੇਰੀ ਲਾਜੀ ਰੱਖ ਲੈਂਦੇ ਵੀ ਮੈਂ ਇਹਨਾਂ ਨੂੰ ਲੈ ਕੇ ਆਈ ਸੀ ਤੁਹਾਡੇ ਘਰੇ।
ਉਹ ਗੱਲਾਂ ਜਾਣ ਜਾਣ ਕੇ ਛੇੜਦਾ ਇੱਥੇ ਆ ਕੇ। ਹਾਂ ਹਾਂ,
ਸੁਖਪਾਲ, ਤੂੰ ਬਹੁਤ ਕੁਛ ਬੁਲਵਾਤਾ, ਨਾਲੇ ਤੇਰੇ ਜਵਾਕਾਂ ਨੇ ਬੋਲਤਾ, ਨਾਲੇ ਤੂੰ ਬੁਲਾਤਾ।
ਇੱਕ ਮਿੰਟ, ਮੇਰੀ ਗੱਲ ਸੁਣ ਲੈ ਭੂਆ, ਕਦੇ ਸਾਡੇ ਪੱਖ ਦੀ ਗੱਲ ਕਰ ਲਿਆ ਕਰ ਨਾ। ਸਾਡੇ ਦਿਲ 'ਚ ਬਥੇਰੀਆਂ ਗੱਲਾਂ ਸੀਗੀਆਂ, ਸਾਨੂੰ ਗੁੱਸਾ ਆਇਆ, ਸਾਡੇ ਕੋਲ ਬੈਠਾ ਸੀ, ਅਸੀਂ ਕੱਢਤੀਆਂ, ਠੀਕ ਹੈ? ਤੈਨੂੰ ਵੀ ਪਤਾ ਰੋਟੀ ਇੱਥੇ ਮਿਲਦੀ ਸੀ ਕਿ ਨਹੀਂ ਮਿਲਦੀ। ਜਿੱਦਾਂ ਦੀ ਮੈਂ ਵਿਆਹ ਕੇ ਮੈਂ ਤਾਂ ਚਾਚੇ ਨੂੰ ਦੇਖਿਆ ਨੀ ਤੂੜੀ ਵਾਲੇ 'ਚ ਪਿਆ।
ਤੂੰ ਐਂ ਤਾਂ ਕਹਿ ਉਹਨੂੰ ਵੀ ਤੇਰੇ ਕਰਕੇ ਆ ਜਵਾਕੜੀ ਬੈਠੀ ਆ ਬਾਹਰ 'ਚ, ਤੂੰ ਐਂ ਤਾਂ ਸੋਚ ਕਹਿ ਸਕਦੀ ਐ।
ਹਾਂ ਹਾਂ ਹਾਂ, ਸਾਡੇ ਬਹੁਤ ਵੱਡੇ ਵੱਡੇ ਘਾਟੇ ਪਏ ਆ, ਬਹੁਤ ਵੱਡੇ ਵੱਡੇ ਘਾਟੇ ਪਏ ਆ ਸਾਨੂੰ ਵੀ ਹੈ, ਪਰ ਅਸੀਂ ਬੋਲਦੇ ਨਹੀਂ, ਅਸੀਂ ਨਹੀਂ ਬੋਲੇ।
ਹਾਂ, ਇੰਨੀ ਗੱਲ ਤਾਂ ਤੂੰ ਕਹਿ ਸਕਦੀ ਐ।
ਅੱਜ ਸਾਡੇ ਸਾਹਮਣੇ ਬੈਠਾ ਸੀ, ਸਾਡੇ ਤੋਂ ਨਿਕਲ ਗਈਆਂ ਸਾਰੀਆਂ, ਅਸੀਂ ਬੋਲ ਗਏ ਪਰ ਹਾਂ
ਨਿਕਲ ਕੀ ਗਈਆਂ, ਗੱਲ ਬਣਦੀ ਸੀਗੀ, ਗੱਲ
ਹਾਂ,
ਹਾਂ, ਮੈਂ ਮੇਰੀ ਗੱਲ ਸੁਣ ਲਾ, ਫਿਰ ਵੀ ਅਸੀਂ ਫਾਇਦੇ ਦੀ ਗੱਲ ਹੀ
ਬਣਦੀ ਸੀ, ਉਹੀ ਕਹੀ ਹੈ। ਹੈ
ਨਹੀਂ
ਸੱਪ ਲੜ ਗਿਆ ਸੱਪ, ਜੋ 7 ਕਿੱਲਿਆਂ ਦੀ ਗੱਲ ਕੀਤੀ।
ਕੀਤੀ ਹੈ।
ਨਹੀਂ, ਨਾਲੇ ਇਹਨੂੰ ਕਿਹੜਾ ਪਤਾ ਨਹੀਂ ਪਿੰਡ ਦੇ ਕੀ ਕੁਛ ਕਹਿੰਦੇ ਨੇ, ਤੈਨੂੰ ਵੀ ਤਾਂ ਪਤਾ ਹੀ ਐ।
ਹਾਂ ਹਾਂ ਹਾਂ
ਮੰਮੀ, ਭੂਆ ਨੂੰ ਤਾਂ ਆਪਾਂ ਹੀ ਮਾੜੇ ਲੱਗਦੇ ਆ, ਬਸ ਚਾਚਾ ਹੀ ਚੰਗਾ ਹੈ, ਚਾਚਾ ਸਹੀ ਗੱਲਾਂ ਕਰਦਾ ਹੈ।
ਦੇਖ ਭੂਆ, ਮੇਰੀ ਗੱਲ ਸੁਣ, ਚੁੱਪ ਕਰ ਤੂੰ, ਮੇਰੀ ਗੱਲ ਸੁਣ ਲੈ। ਤੂੰ ਸੋਚ ਵਿਚਾਰ, ਤੈਨੂੰ ਪਤਾ ਵੀ ਉਹ ਸਾਰਾ ਕੁਝ ਲੈ ਕੇ ਭੱਜ ਗਈ। ਜੇ ਤਾਂ ਕਈ ਊਂ ਗਈ ਹੁੰਦੀ ਮੰਨ ਲਿਆ ਹਨਾ, ਘਰੇ ਉਹਨੂੰ ਕੁਛ ਨਹੀਂ ਛੱਡਿਆ, ਤੈਨੂੰ ਵੀ ਪਤਾ ਸਿਆਉਣਾ ਸਾਰਾ ਕੁਝ ਲੈ ਕੇ ਵਗ ਗਈ, ਮਤਲਬ ਉਹ ਗਈ ਹੈ ਨਾ, ਉਹ ਚਾਹੁੰਦੀ ਸੀ।
12-15 ਲੱਖ ਰੁਪਇਆ ਉਹ ਵੀ ਜਰੀ ਬੈਠਾ, ਉਹ ਵੀ ਜਰੀ ਬੈਠਾ।
ਹਾਂ, ਬਾਕੀ ਨਾ ਉਹ ਨਹੀਂ ਆਉਂਦੀ ਨਾ ਤੇ ਨਾ ਹੀ ਹੁਣ ਚਾਚੇ ਨੂੰ ਹੋਵੇ।
ਹਾਂ,
ਜੇ ਕਰਾਊਗਾ ਤਾਂ ਜਮਾਂ ਹੀ ਜਮਾਂ ਹੀ ਨੱਕ ਵੱਢਣ ਵਾਲਾ ਕੰਮ ਆ। ਆ ਤੇਰੇ ਤੇਰੇ ਪਿਓ ਦਾ ਨੱਕ ਵੱਢਿਆ ਜਾਊਗਾ।
ਤੁਸੀਂ ਨਾ ਭੂਆ, ਤੁਸੀਂ ਇਕੱਲਾ ਚਾਚੇ ਬਾਰੇ ਨਾ ਸੋਚੋ ਮੇਰਾ ਪੂਰਾ, ਠੀਕ ਹੈ?
ਹਾਂ,
ਇਹਦੀ ਸਾਰੀ ਉਮਰ ਪਈ ਹੈ, ਠੀਕ ਹੈ? ਜੇ 7 ਕਿੱਲੇ ਉਹ ਸਾਡੇ ਨਾਲ ਕਰਾਊਗਾ, ਉਹਦੇ ਵਿੱਚੋਂ ਕਿੱਲਾ 2 ਕਿੱਲੇ ਵੇਚ ਕੇ ਇਹਦਾ ਵਿਆਹ ਕਰਾਂਗੇ ਤੇ ਦੂਜੇ ਥਾਂ ਤੇ ਹੈ।
ਤੇ ਨਾਲੇ ਆਇਆ ਭੂਆ ਜੀ, ਅਸੀਂ ਤੈਨੂੰ ਕਿਹਾ
ਹਾਂ, ਹੁਣ ਨਾ ਹੁਣ ਵੇਚਣ ਤੇ ਹੋ ਜਾ ਚਾਚੇ ਵਾਲੀ ਜ਼ਮੀਨ।
ਫਿਰ ਹੁਣ ਕਰੀਏ ਕੀ, ਕਰੀਏ ਕੀ, ਜਦੋਂ ਇਹਦੀ ਜਿੰਦਗੀ ਖਰਾਬ ਕਰਦੇ ਤਾਂ ਚਾਚੇ ਦੇ ਨਾਮ ਹੀ ਲਾਵਾਂਗੇ।
ਇਹਨੂੰ ਛੱਡੀ ਹੋਈ ਨੂੰ ਕੌਣ ਰੋਕਦਾ ਦੱਸ?
ਹਾਂ, ਕੌਣ ਲਊਗਾ ਦੱਸ?
ਹਾਂ,
ਨਾਲੇ ਭੂਆ ਹੁਣ ਸਾਰੀ ਉਮਰ ਥੋੜੀ ਇੱਥੇ ਬੈਠੀ ਰਹੂੰਗੀ ਮੈਂ।
ਜੇ ਕੋਈ ਨਾ 20-50 ਲੱਖ ਰੁਪਇਆ ਦੇਵਾਂਗੇ, ਫਿਰ ਜਾ ਕੇ ਕਿਤੇ ਕੋਈ ਇਹਦਾ ਹੱਥ ਫੜੂਗਾ ਹੈ।
ਵੇ ਇਹ ਤੇਰੀ ਮਾਂ ਦੀਆਂ ਕੀਤੀਆਂ ਸਾਰੀਆਂ, ਕਹਿੰਦੇ ਹੁੰਦੇ ਨੇ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ
ਆਹੋ।
ਮੇਰੀ ਮਾਂ ਹੀ ਮਾੜੀ ਹੋ ਗਈ
ਖੋਲਣੀਆਂ ਪੈਗੀਆਂ।
ਨਾ ਮੈਂ ਅੱਛਾ ਮਾਂ ਦੀਆਂ ਕੀਤੀਆਂ, ਕਿਹਦੇ ਪੈਰੋਂ ਘਰ ਉਜੜਾ ਮੇਰੀ ਧੀ ਦਾ?
ਭੂਆ। ਹਾਂ
ਐਂ ਤਾਂ ਤੈਨੂੰ ਪਤਾ ਹੀ ਹੈ ਬਿੰਦਰੇ, ਤੂੰ ਫੇਰ ਕਹਿਣੀ ਆ ਕਿ ਮੇਰੀ ਧੀ
ਕਾਲਾ ਸਾਫ਼ ਕਹਿੰਦਾ ਵੀ ਤੇਰੇ ਚਾਚੇ।
ਭੂਆ, ਮੇਰੀ ਇੱਕ ਗੱਲ ਸੁਣ, ਗੱਲ ਸੁਣ।
ਇਹਦੀ ਬੇਇੱਜ਼ਤੀ ਕਰਦੇ ਆ।
ਹੂੰ
ਜੇ ਜਦੋਂ ਡੈਡੀ ਮੁੱਕਿਆ ਸੀ, ਇਹ ਜਵਾਕ ਨੂੰ ਇਹਨਾਂ ਨੂੰ ਛੋਟੇ ਛੋਟੇ ਛੱਡ ਕੇ ਵਗ ਜਾਂਦੀ, ਫੇਰ ਤੁਹਾਡੇ ਘਰ ਦਾ ਕੀ ਹੁੰਦਾ? ਇਹ ਮਾੜੀ ਹੋ ਗਈ ਜਿਹੜੀ ਇੱਥੇ ਬਹਿ ਗਈ ਤੁਹਾਡੇ ਕੋਲ।
ਹੂੰ
ਨਾ ਤੈਨੂੰ ਜਦ ਤੂੰ ਆਉਂਦੀ ਸੀ, ਤੈਨੂੰ ਤਾਂ ਮੱਥੇ ਵੱਟ ਨਹੀਂ ਕਦੇ ਪਾਇਆ, ਫਿਰ ਸਿਰ ਤੇ ਹੱਥ ਤੁਹਾਡੇ ਤਾਂ ਰੱਖਿਆ ਹੋਵੇ ਉਹ ਤੋਂ ਬਾਅਦ।
ਭਾਈ ਬਥੇਰਾ ਜਾਂਦੇ ਹੋਣੇ ਹੋ, ਮੇਰੇ ਕੋਲ ਤਾਂ ਵਾਧੂ ਜਾਂਦੇ ਹੋਣੇ, ਤੁਸੀਂ ਵੀ ਜਾਂਦੇ ਹੋ, ਤੇਰੀ ਸੱਸ ਵੀ ਜਾਂਦੀ ਹੈ, ਠੀਕ ਹੈ।
ਹਾਂ,
ਮੈਂ ਵੀ ਕਿਸੇ ਕੰਮ ਦੀ ਮਾਰੀ ਲੈ ਕੇ ਆਈ ਸੀ ਇੱਥੇ ਵੀ ਕੋਈ ਗੱਲ ਰਾਹ ਪਊਗੀ, ਪਰ ਤੁਸੀਂ ਤੁਹਾਡੀਆਂ ਤੇ ਜਿਹੜੀਆਂ ਜਵਾਨਾਂ ਲੁੱਤਰ ਲੁੱਤਰ ਚੱਲੀਆਂ।
ਹੂੰ ਸਾਡੀਆਂ ਤਾਂ ਆਪੇ
ਮੇਰੀ ਗੱਲ ਸੁਣ ਲੈ,
ਸਾਰਾ ਕੰਮ ਵਿਗਾੜਤਾ।
ਲੁੱਤਰ ਚੱਲਣੀਆਂ ਨੇ। ਮੇਰੀ ਗੱਲ ਸੁਣ ਲਾ ਮਾਂ, ਜਦੋਂ ਅਸੀਂ
ਗੱਲ ਰਾਹ ਕੀ ਪਾਉਣ ਵਾਲੇ ਵਾਸਤੇ ਦੱਸ ਦੇ, ਹੁਣ ਤੇਰੇ ਮਗਰ ਚੱਲ ਵੜਦੇ ਆ, ਦੱਸ ਕੀ ਰਾਹ ਪਾਉਣੀ ਆ? ਅਸੀਂ ਤੈਨੂੰ ਜਵਾਬ ਦਿੰਨੇ ਆ।
ਨਹੀਂ ਤੂੰ ਮੇਰੀ ਆਈ ਦੀ ਨਹੀਂ ਰੱਖੀ, ਮੈਂ ਤੈਨੂੰ
ਹਾਂ,
ਮੇਰੀ ਗੱਲ ਸੁਣ, ਠੀਕ ਹੈ ਭੂਆ, ਕਹੀ ਤਾਂ ਜਾਂਦੇ ਆ ਏਸੀ ਵਾਲਾ ਕਮਰਾ ਚਾਚੇ ਨੂੰ ਮਿਲੂਗਾ,
ਹੁਣ ਕਿਵੇਂ ਦੱਸਾਂ?
ਹਾਂ,
ਠੀਕ ਹੈ? ਜੇ ਸਾਡੇ ਤੋਂ ਵਧੀਆ ਰੋਟੀ ਚਾਚੇ ਨੂੰ ਦੇਵਾਂਗੇ ਅਸੀਂ ਹੈ।
ਤੂੰ 10 ਦਿਨ ਕੋਲੇ ਰਹਿ ਕੇ ਦੇਖ ਲੈ, ਠੀਕ ਹੈ?
ਹਾਂ, ਠੀਕ ਹੈ,
ਜੇ ਕਦੇ ਤੈਨੂੰ ਐ ਲਾਂਭਾ ਆ ਗਿਆ ਵੀ ਭਾਈ ਉਹਦੇ ਤੁਸੀਂ ਕੀ ਗੱਲ ਕੀਤੀ ਸੀ ਤੇ ਅੱਜ ਕੀ ਕਹਿੰਦੇ ਹੋ।
ਆਹੋ,
ਲਿਖਾ ਲਈ,
ਹਾਂ,
ਅਸੀਂ ਲਿਖ ਕੇ ਦੇ ਦਾਂਗੇ, ਠੀਕ ਹੈ, ਵੀ ਅੱਠ ਨੇ ਇਹਨੂੰ ਆਹ ਸਬਜ਼ੀ ਦਿਆ ਕਰਾਂਗੇ, ਦੁਪਹਿਰੇ ਆਹ ਸਬਜ਼ੀ ਦਿਆ ਕਰਾਂਗੇ, ਸਾਰਾ ਕੁਝ ਲਿਖ ਕੇ ਦਿਆਂਗੇ, ਪਰ ਉਹਨੂੰ ਕਹ 7 ਕਿੱਲੇ ਸਾਡੇ ਨਾਲ ਲਿਖਾ ਦੇ।
ਲਿਖਾ ਲਈ ਜਦੋਂ। ਹਾਂ ਹਾਂ,
ਭਾਈ ਮੇਰੀ ਸੁਣ ਲੈ ਗੱਲ, ਸੌ ਹੱਥ ਰੱਸਾ ਸਿਰੇ ਤੇ ਗੰਢ। ਮੈਂ ਤਾਂ ਇੱਕ ਗੱਲ ਚ ਨਿਬੇੜ ਕੇ ਨਹੀਂ, ਤੇਰਾ ਚਾਚਾ ਹੈ, ਉਹਦੇ 7 ਕਿੱਲੇ ਵਾਹਣ ਹੈ, ਉਹ ਤਾਂ ਮੇਰੇ ਕੰਨੋਂ ਕਿਵੇਂ ਮਰਜ਼ੀ ਨਾ ਕਰਾਉਣਾ ਨਾ ਕਰਾ ਲਾ, ਵੱਢ ਦੇ ਚਾਚੇ ਨੂੰ ਜੇ ਨਹੀਂ ਨਾ ਕਰਾਉਂਦਾ। ਜੇ ਤੈਨੂੰ ਜ਼ਮੀਨ ਦੀ ਕੱਲੀ ਦੀ ਭੁੱਖ ਹੈ, ਤੈਨੂੰ ਚਾਚੇ ਦੀ ਨਹੀਂ।
ਮਾਂ
ਆ ਬੰਨੇ ਹੱਥ ਮੇਰਾ ਛੱਡੋ ਖੜਾ, ਮੈਂ
ਅਸੀਂ ਆਏ ਤਾਂ ਨਹੀਂ
ਭੂਆ
ਜਾਂਦੀ।
ਕਹਿੰਦੇ ਵੀ ਜ਼ਮੀਨ ਦੀ ਭੁੱਖ ਹੈ।
ਭੂਆ, ਇੱਕ ਮਿੰਟ ਮੇਰੀ ਗੱਲ, ਇੱਕ ਮਿੰਟ ਮਾਂ ਮੇਰੀ ਗੱਲ ਸੁਣ, ਠੀਕ ਹੈ?
ਹਾਂ,
ਨਾ ਤਾਂ ਮੈਂ ਉਹਨੂੰ ਵੱਢਾਂ ਅੱਜ, ਨਾ ਮੈਂ ਵੱਢਾਂ ਕੱਲ, ਠੀਕ ਹੈ? ਵੱਢਿਆ ਤਾਂ ਉਹ ਗਿਆ, ਵੱਢ ਤਾਂ ਉਹ ਗਈ ਜਿਹੜੀ ਸੱਤ ਸਮੁੰਦਰੋਂ ਪਾਰੋਂ ਆਈ ਸੀ, ਉਹ ਵੱਢ ਗਈ ਜਿਹਦਾ ਕੋਈ ਪਤਾ ਹੀ ਨਹੀਂ ਸੀ, ਜਿਹਦਾ ਕੋਈ ਪਤਾ ਨਹੀਂ ਸੀ ਕਿੱਥੋਂ ਆਈ ਹੈ ਕਿੱਥੋਂ ਨਹੀਂ ਆਈ।
ਅਸੀਂ ਤਾਂ ਐਂ ਕਹਿੰਦੇ ਆ ਬਿੰਦਰੇ, ਗੱਲ ਸੁਣਾ ਵੀ ਦਰ ਦਰ ਲੋਕਾਂ ਦੇ ਚੁੱਲ੍ਹਿਆਂ ਤੇ ਨਾ ਰੁਲੇ, ਅਸੀਂ ਐਂ ਕਹਿੰਦੇ ਆ। ਫਿਰ ਵੀ ਸਾਨੂੰ ਸ਼ਰਮ ਆਉਂਦੀ ਆ ਜਦੋਂ ਲੋਕਾਂ ਦੇ ਚੁੱਲ੍ਹੇ ਤੇ ਜਾ ਕੇ ਰੋਟੀਆਂ ਖਾਂਦਾ ਹੈ।
ਅਸੀਂ ਵੱਢ ਦਾਂਗੇ, ਅਸੀਂ ਮਾਰ ਦਾਂਗੇ, ਇੱਕ ਦਿਨ ਚ ਮਰ ਜੂਗਾ, ਠੀਕ ਹੈ? ਤੇ ਜਿਹੜਾ ਹੁਣ ਮਰੂਗਾ ਉਹ ਰੋਜ਼-ਰੋਜ਼ ਮਰੂਗਾ ਉਹ।
ਆਹੀ ਗੱਲ ਤੂੰ ਉਹਦੇ ਬੈਠੇ ਤੋਂ ਕਹਿ ਦਿੰਦੀ ਨਾ ਵੀ ਭਾਈ ਨਾ ਕਿਸੇ ਦੇ ਚੁੱਲ੍ਹੇ ਤੇ ਜਾਣ ਦੀ ਲੋੜ ਆ, ਰੋਟੀ ਖਵਾਵਾਂਗੇ ਅਸੀਂ। ਤੇ 7 ਕਿੱਲਿਆਂ ਦਾ ਤਾਂ ਹਜੇ ਤੁਸੀਂ ਬਿਰਬਾ ਹੀ ਨਾ ਪਾਉਂਦੇ, ਤੁਸੀਂ ਤਾਂ ਕਹਿੰਦੇ ਰੋਟੀ ਫੇਰ ਖਵਾਵਾਂਗੇ, ਲਿਖਤ ਪੜਤ ਕਰਾਂਗੇ, ਐਂ
ਚੱਲ ਕੋਈ ਨਾ, ਨਿਆਣੀ ਆ, ਚੱਲ ਇਹਨੇ ਕਹਿ ਤਾ।
ਨਾ ਮਾਂ, ਨਿਆਣੀ ਕਿਉਂ ਆ, ਸ਼ਰਤ ਰੱਖੋ।
ਕਰਾਂਗੇ, 7 ਕਿੱਲੇ ਨਾ ਕਰਾਵਾਂਗੇ।
ਨਹੀਂ ਮਾਂ, ਅਸੀਂ ਭੂਆ ਦੋਗਲੀ ਗੱਲ ਨਹੀਂ ਕਰਦੇ, ਜਿਵੇਂ ਮਾਂ ਨੇ ਉਹਲੇ 'ਚ ਰੱਖੀ ਹੈ ਗੱਲ, ਠੀਕ ਹੈ?
ਅਸੀਂ ਤਾਂ ਹਾਂ ਹਾਂ
ਰੋਟੀ ਖਵਾਈ ਨਾਲ ਤਾਂ ਅਸੀਂ ਘਰੋਂ ਖਵਾਤਾ ਤੇ ਨਾਲੇ ਹੁਣ ਮਾੜੇ ਵੱਜੇ ਪਏ ਆ, ਅਸੀਂ ਤਾਂ ਕੋਰੀ ਗੱਲ ਕਰਾਂਗੇ।
ਕੋਈ ਨੀ ਪੁੱਤ, ਜਿਹੇ ਜਿਹਾ ਖਵਾ ਤਾ, ਸ਼ਾਬਾਸ਼ ਤੁਹਾਡੇ, ਖਵਾ ਤਾ, ਠੀਕ ਆ ਨਾ?
ਹਾਂ ਬਸ
ਉਹਦੀ ਜ਼ਮੀਨ ਆ ਭਾਈ, ਕਿਵੇਂ ਮਰਜ਼ੀ ਕਰੇ, ਮੈਨੂੰ ਨੀ।
ਨਾ ਤਾਂ ਤੂੰ ਸਾਡੀ ਬਣੀ ਆ ਅੱਜ, ਨਾ ਬਣੀ ਆ ਕੱਲ, ਤੇ ਨਾ ਤੂੰ ਬਣੇ, ਠੀਕ ਹੈ?
ਹਾਂ, ਬਸ ਤੁਹਾਡੀ ਤਾਂ ਗੱਲ ਨਹੀਂ ਚੱਲਣੀ, ਸਾਡੀ ਤਾਂ ਗੱਲ ਹੀ ਨਹੀਂ ਸੁਣਦੀ ਗੀ।
ਤੈਨੂੰ ਚਾਚਾ ਚੰਗਾ ਲੱਗਦਾ, ਜਾ ਚਾਚੇ ਕੋਲੇ ਲੱਭ ਲੋ ਜੇ ਲੱਭਦੀ ਹੈ ਤਾਂ। ਮੇਰੇ ਭਾਈ ਦਾ ਮੈਂ ਤਾਂ ਕਹਿੰਦਾ ਹੇ ਸੱਚਾ ਪਾਤਸ਼ਾਹ ਨਾ ਥਿਆਵੇ, ਨਾ ਥਿਆਵੇ, ਨਾ ਥਿਆਵੇ।
ਆ ਤੁਹਾਡੀਆਂ ਕਰਤੀਆਂ ਧਰਤੀਆਂ ਤੇ ਜਿਹੜੀਆਂ ਅਰਦਾਸਾਂ ਕਰੀਆਂ ਨਾ, ਤਾਂ ਹੀ ਸਾਰਾ ਪਿੰਡ ਆਖੀ ਜਾਂਦਾ ਵੀ ਇਹਨਾਂ ਨੇ ਕੱਢੀ ਆ, ਕੱਢੀ ਤੁਸੀਂ ਆ, ਤਾਂ ਹੀ ਖਬਰ ਤੇਰੀ ਮਾਂ ਕਿਤੇ ਕਤਵੀਤ ਤੋਂ ਆ ਕੇ ਪਾ ਪਾ ਕੇ ਲਿਆਈ ਹੋਊਗੀ ਉੱਥੋਂ ਵੀ ਨਾ ਆਵੇ ਮੁੜ ਕੇ।
ਗੱਲ ਸੁਣ ਕੇ ਜਾ, ਹੁਣ ਜਾਨੀ ਕਿੱਧਰ ਹੈ? ਧਾਗੇ ਤਵੀਤ ਤਾਂ ਸੋਨੂੰ ਆਉਂਦੇ ਆ ਕਰਵਾਉਣੇ, ਤਾਂ ਤੁਸੀਂ ਕਹਿੰਦੇ ਹੋ।
ਫਿਰ ਤੁਸੀਂ ਸਾਰਾ ਟੱਬਰ ਅਰਦਾਸਾਂ ਕਰੀ ਜਾਂਦੇ ਹੋ, ਨਾ ਆਵੇ ਨਾ ਆਵੇ, ਤੇਰਾ ਪੁੱਤ ਵੀ ਕਹਿੰਦਾ ਫਿਰ।
ਤੇ ਆਉਂਦੀ ਨਹੀਂ ਭੂਆ, ਆਉਂਦੀ ਨਹੀਂ। ਆਉਣ ਵਾਲੇ ਕੰਮ ਕਿਹੜੇ ਕੀਤੇ ਆ?
ਗੱਲਾਂ ਦੇਖ ਲੈ ਕਰਦੀ। ਹਾਂ
ਨਾਲੇ
ਆਉਣ ਵਾਲੇ ਕੰਮ ਕਿਹੜੇ ਕੀਤੇ ਆ? ਹੈ ਸਿਆਣਾ ਉਹ ਲੈ ਗਈ, ਹੈ ਪੈਸੇ ਉਹ ਲੈ ਗਈ। ਹਜੇ ਤਾਂ ਸ਼ੁਕਰ ਆ ਜ਼ਮੀਨ ਨਹੀਂ ਕਰਾਈ ਨਾਮ। ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਚਾਚੇ ਨੇ ਕਿਤੇ ਉਹ ਵੀ ਨਾ ਕਰਾਤੀ ਹੋਵੇ ਨਾ। ਹਜੇ ਤੱਕ ਨੂੰ ਉਹ ਵੀ ਪੜਤਾਲ ਕੀਤੀ।
ਅੰਨਾ ਸੀ, ਬੁੱਢੀ ਉਮਰ ਇਸ਼ਕ ਚੜਿਆ ਸੀ, ਅੰਨਾ ਸੀਗਾ, ਪਿਆਰ ਚੜਿਆ ਸੀ ਉਹਨੂੰ, ਅੰਨੇ ਨੂੰ ਦਿਸਿਆ ਨਹੀਂਗਾ, ਸਾਡਾ ਸਾਰਾ ਕੁਝ ਖਰਾਬ ਕਰਤਾ।
ਹਾਂ ਹਾਂ ਹਾਂ।
ਮੈਂ ਤਾਂ ਸੱਚੀਆਂ ਕਹੂੰਗਾ ਭੂਆ, ਭਾਵੇਂ ਤੈਨੂੰ ਗੁੱਸਾ ਲੱਗੇ, ਠੀਕ ਹੈ? ਜੇ ਮੇਰੀ ਮਾਂ ਤਵੀਤ ਕਰਾਉਂਦੀ ਹੁੰਦੀ ਨਾ, ਸਾਨੂੰ ਪਹਿਲਾਂ ਤੇਰੇ ਮੱਥੇ ਤੇ ਮਾਰਦੀ ਤਵੀਤ ਕਰਾ ਕੇ, ਤੂੰ ਸਾਡੇ ਮਗਰ ਲੱਗਦੀ, ਸਾਡੇ ਤੇ
ਆਹੋ ਚੱਲ,
ਨਾ ਮੇਰੀ ਗੱਲ ਸੁਣ ਬਿੰਦਰੇ, ਤੂੰ ਮੈਨੂੰ ਕਿੱਦੇ ਕੁ ਦੇਖ ਲਿਆ ਤਾਂ ਸਿਆਣਿਆਂ ਕੋਲੇ ਜਾਂਦੀ ਨੂੰ, ਧਾਗੇ ਤਵੀਤ ਲਿਆਉਂਦੀ ਨੂੰ?
ਦੂਸਾਂ ਲਾਉਣੀ ਆ।
ਤੂੰ ਐਡੀ ਵੱਡੀ ਗੱਲ ਕਹਿ ਤੀ ਅੱਜ।
ਤਾਂ ਸਾਡਾ ਫਿਰ ਇਹ ਗੱਲ ਅਸੀਂ ਵੀ ਕਹਿੰਦੇ ਹਾਂ, ਸਾਡੀ ਕੁੜੀ ਦਾ ਘਰ ਵੀ ਤੁਹਾਡੇ ਪੈਰ ਪੱਟੇਗਾ, ਤੁਸੀਂ
ਹਾਂ
ਹਾਂ
ਹਾਂ,
ਧਾਗੇ ਤਵੀਤ ਕਰਾਇਆ ਫਿਰ।
ਅਸੀਂ ਤਾਂ ਕਿਸੇ ਕੋਲੇ ਆਏ ਆਖਿਆ ਨਹੀਂ ਭੈਣ ਭਰਾਵਾਂ ਨੇ ਵੀ ਉਹਨਾਂ ਦੀ ਕੁੜੀ ਬਾਹਰ ਕੇ ਬਹਿ ਗਈ, ਅਸੀਂ ਖੁਸ਼ ਹਾਂ। ਤੇ ਤੁਸੀਂ ਕਿੰਨੇ ਬਾਗੋ ਬਾਗਾਂ ਵੀ ਪੁੱਤਰ ਦਾ ਘਰ ਪੱਟਿਆ ਗਿਆ।
ਇਹ ਕਹਿਣ ਤੇ ਤੇ ਦੇਖਣ ਚ ਕੀ ਫਰਕ ਰਹਿ ਗਿਆ ਜਦੋਂ ਤੁਸੀਂ ਆ ਕੇ ਬੱਤੀ ਨਹੀਂ
ਆਹੋ ਆਹੋ।
ਅਸੀਂ ਤਾਂ ਪਹਿਲੇ ਦਿਨ ਹੀ ਕਹਿਤਾ ਸੀ, ਉਹਨੂੰ ਵੇਖ ਕੇ ਕਹਿਤਾ ਸੀ ਵੀ ਬਸ ਦੀ।
ਬਾਹੀ? ਹਾਂ,
ਅਸੀਂ ਪਹਿਲੇ ਦਿਨ ਹੀ ਕਹਿਤਾ ਸੀਗਾ।
ਫਿਰ ਤੁਹਾਨੂੰ ਪਤਾ ਸੀ, ਹਾਂ ਤਾਂ ਇੱਥੇ ਤਾਂ ਪਤਾ ਲੱਗਦਾ ਵੀ ਤੁਹਾਡੀਆਂ ਕਰਤੀਆਂ ਧਰਤੀਆਂ ਦਾ।
ਲੈ ਲੈ,
ਤੁਸੀਂ ਵਿੱਚ ਰਹਿੰਦੇ, ਤੁਹਾਨੂੰ ਕਿਹੜਾ ਪਤਾ ਨਹੀਂ।
ਨਾ ਭੂਆ ਤੂੰ ਆਏ ਜ਼ਿਆਦਾ ਲੈ ਦੇਖ ਲੈ, ਦੇਖ ਕਿਵੇਂ ਕਰਦੀ ਐ।
ਹਾਂ ਵੇਖ ਵੇਖ, ਅੱਗ ਲੱਗ ਗਈ ਸੱਤੀ ਕੱਪੜੇ, ਅੱਗ ਲੱਗ ਗਈ ਸੱਤੀ
ਲੱਗ
ਇਹਦੇ ਤਾਂ ਅੱਗ ਲੱਗੀ ਹੈ, ਇਹਦੇ ਤਾਂ ਵਿੱਚ ਉਂਗਲ ਹੈ,
ਕੱਪੜੇ, ਅੱਗ ਲੱਗ ਗਈ। ਹਾਂ ਹਾਂ,
ਵਧੀਆ
ਸਾਰੇ ਉਂਗਲਾਂ ਹੀ ਇਹ ਲਾਉਂਦੀ ਹੈ।
ਮੇਰੀ ਗੱਲ ਸੁਣ,
ਵਧੀਆ ਕੀਤਾ।
ਹਾਂ ਹਾਂ ਹਾਂ, ਤਾਂ ਹੀ ਅੱਗ ਲੱਗੀ ਹੈ।
ਸੱਚੀਆਂ ਗੱਲਾਂ ਕਹਤੀਆਂ, ਸੱਚੀਆਂ ਗੱਲਾਂ ਕਹਤੀਆਂ, ਤਾਂ ਹੀ ਅੱਗ ਲੱਗੀ ਹੈ, ਤਾਂ ਹੀ ਅੱਗ ਲੱਗੀ।
ਹਾਂ
ਹਾਂ,
ਵਧੀਆ ਹੋਇਆ। ਮੇਰੀ ਗੱਲ ਸੁਣ, ਹੁਣ ਠੰਡੇ ਪੈ ਜਾਣਗੇ।
ਤੂੰ ਵੇਖ ਲਈ।
ਇੱਥੇ ਆਊਗਾ ਭੌਂਕਦਾ।
ਹਾਂ ਹਾਂ, ਇੱਥੇ ਹੀ ਆਊਗਾ, ਵੇਖ ਲਈ।
ਦੇਖੀ ਜਾਣ ਦੇ।
ਹਾਂ, ਤੂੰ ਮੇਰੀ ਗੱਲ ਸੁਣ, ਆਪਾਂ ਸਾਰੀਆਂ ਗੱਲਾਂ ਕਰ ਲਈਆਂ ਨਾ ਹਨਾ, ਹੁਣ ਤੁਸੀਂ ਦੇਖਿਓ ਠੰਡੇ ਮਤਲੇ ਸੋਚਣਗੇ, ਭੂਆ ਨੂੰ ਵੀ ਗੱਲ ਆਪਣੀ ਸਹੀ ਲੱਗੂਗੀ, ਗੱਲ ਵੀ ਸਹੀ ਹੈ। ਹੁਣ ਉਹ ਆਉਂਦੀ ਰੋਟੀ ਕਿੱਥੋਂ ਖਾਊਗਾ?
ਤੈਨੂੰ ਮੈਂ ਦੱਸੀ ਜਾਂਦਾ ਵੀ ਜਿਹੜੀਆਂ ਜਿਹੜੀਆਂ ਗੱਲਾਂ ਮੈਂ ਇਹਨਾਂ ਨੂੰ ਕਹਿਤੀਆਂ, ਜੇ ਨਾ ਇਹਨਾਂ ਨੂੰ ਸੁੱਤੇ ਪਿਆਂ ਨੂੰ ਇਹ ਜਗਾਉਣ ਨਾ ਗੱਲਾਂ, ਤਾਂ ਮੇਰਾ ਨਾਂ ਵੀ ਲਾਡੀ ਨਹੀਂ।
ਹਾਂ, ਵਧੀਆ ਹੋ ਗਿਆ।
ਬੰਤੋ ਕਿੰਨਾ ਕੁ ਚਿਰ ਇਹਨੂੰ ਰੋਟੀ ਦੇ ਦੂਗੀ?
ਇਹ ਕੰਜਰ ਦੇ ਨਾਲ ਉਹੀ ਆ ਜਾਂਦੇ ਇਹਦੇ।
ਆਹ ਦੇਖ, ਹਾਂ, ਚੌਰਾ ਕਿਸੇ ਥਾਂ ਦਾ, ਢੇੜ ਕਿਸੇ ਥਾਂ ਦਾ।
ਭੁੱਕੀ ਖਾਣਾ ਡਰਾਈਵਰ।
ਢੇੜੀ ਤਾਂ ਇਕੱਠੇ ਹੋਏ ਆ ਸਾਰੇ ਆ, ਜਿੰਨੇ ਵੀ ਛੜੇ ਛੜਾਂਗੇ ਇਹਦੇ ਕੋਲ ਆ ਜਾਂਦੇ ਆ ਹੈ, ਇਹਨੂੰ ਕੰਨ ਭਰਦੇ ਆ। ਉਹ ਕਹਿੰਦੇ ਲੰਡਨ ਖੁੰਡਾ 100 ਕੋ ਤੋਂ ਮਿਲਦਾ।
ਉਹ ਲੰਡੇ ਨੂੰ ਖੁੰਡਾ ਨਹੀਂ, ਲੰਡੇ ਨੂੰ ਖੁੰਡੀ ਮਿਲੀ ਆ ਉਹਨੂੰ ਤਾਂ। ਮੇਰਾ ਸਾਲਾ ਡਰਾਈਵਰ ਦਾ ਆਪ ਦਾ ਯੂਪੀ ਤੋਂ ਲਿਆ ਆ, ਠੀਕ ਹੈ, ਆਪਦੀ ਰੋਟੀ ਪੱਕੀ ਪੱਕਦੀ ਕਰ ਲਈ, ਠੀਕ ਹੈ। ਇਹਨਾਂ ਨੇ ਜਾਣ ਜਾਣ ਕੇ ਇੱਥੇ ਇਹਨੂੰ ਲੁੱਤੀਆਂ ਲਾ ਕੇ ਇਹਦਾ ਵੀ ਐਂ ਕਰਿਆ ਸੀਗਾ ਹੱਲ।
ਮੈਂ ਤੈਨੂੰ ਭਜਾਈ ਵੀ ਇਹਨਾਂ ਨੇ ਹੋਊਗੀ, ਜਾਣ ਕੇ ਪੈਸੇ ਖਾਦੇ ਹੋਣੇ ਇਹਨਾਂ ਨੇ ਇਹ ਤੋਂ।
ਤੇ ਪੈਸੇ ਕੀ ਤੈਨੂੰ ਕਹੀ ਤਾਂ ਨਾ, ਸ਼ਰਾਬ ਪੀਤੀ ਆ ਇਹਨਾਂ ਨੇ।
ਉਹ ਨਹੀਂ, ਉਹ ਜਿਹੜੀ ਲਿਆਂਦੀ ਸੀ ਉਹਦੇ ਨਾਲ ਗਿੱਟ ਮਿੱਟ ਕੀਤੀ ਹੋਊਗੀ ਵੀ ਇੱਕ ਵਾਰੀ ਤੈਨੂੰ ਵਸਾ ਦਾਂਗੇ, ਉੱਥੋਂ ਲੈ ਕੇ ਸਾਰਾ ਕੁਝ ਭੱਜਦੀ, ਇੰਨਾ ਸਾਡਾ ਇੰਨਾ ਦੇ।
ਮੇਰੀ ਗੱਲ ਸੁਣ ਚੱਲ।
ਸਾਰਾ ਪਤਾ ਉਹਦੇ ਬਾਰੇ।
ਹਾਂ।
ਸਾਰਾ ਪਤਾ ਲੰਗੜੇ ਨੂੰ।
ਫੇਰ ਵੀ ਗੱਲ ਤਾਂ ਆਪਣੇ ਪੱਖ ਦੀ ਹੋ ਗਈ। ਗੱਲ ਸੁਣ ਲੈ, ਆਪਣੇ ਘਰੇ ਇਹ ਆਉਣ ਲੱਗ ਗਿਆ ਨਾ ਹੱਥ ਬੰਨ ਕੇ, ਠੀਕ ਹੈ, ਇੱਕ ਵਾਰੀ ਹੋਰ ਆਊਗਾ, ਦੋ ਵਾਰੀ ਹੋਰ ਆਊਗਾ, ਇਸ ਤੋਂ ਬਾਅਦ ਚ ਆਪਾਂ ਮੰਨ ਜਾਂਗੇ, ਠੀਕ ਹੈ। ਆਪਾਂ ਇਹਨੂੰ ਕਹਾਂਗੇ ਭਾਈ ਇੱਥੇ ਬਹਿ ਜਾ ਟਿਕ ਕੇ, ਕਿਸੇ ਪਾਸੇ ਜਾਣ ਨਹੀਂ ਦੇਣਾ। ਫਿਰ ਮਾਂ ਮੇਰੀ ਗੱਲ ਸੁਣ ਲੈ, ਠੀਕ ਹੈ, ਉਹ ਤਾਂ ਮੈਂ ਤੈਨੂੰ ਕਿਹਾ ਸੀ ਇਹਦੇ ਸੰਗਲ ਪਾ ਲਈ, ਆਸੇ ਪਾਸੇ ਕਿਤੇ ਜਾਣ ਨਾ ਦੇਈਂ, ਠੀਕ ਹੈ ਨਾ। ਇਸ ਤੋਂ ਬਾਅਦ ਹੁਣ ਮੇਰੀ ਜ਼ਮੀਨ ਕਿਤੇ ਜਾਣੀ ਨਹੀਂ ਚਾਹੀਦੀ, ਹੁਣ ਆਪਣੇ ਵੱਲ ਜ਼ਮੀਨ ਤੁਰੀ ਆਉਂਦੀ ਹੈ।
ਤੇ ਰੁੜ ਜਾਣਾ। ਆਵੇ ਤਾਂ ਸਹੀ, ਆਵੇ ਤਾਂ ਸਹੀ।
ਹਾਂ।
ਹਾਂ, ਜੇ ਇਹਨਾਂ ਦਾ ਖਹਿੜਾ ਛੱਡੂ।
ਆਉਣਗੇ। ਮੇਰੀ ਗੱਲ ਸੁਣ, ਹੁਣ ਜੇ ਚਾਰ ਬੰਦੇ ਲੈ ਕੇ ਆਏ ਤਾਂ ਤਾਂ ਹੀ ਲੈ ਕੇ ਆਏ, ਨੂੰ ਪਤਾ ਲੱਗ ਗਿਆ ਹੁਣ ਵੀ ਉਹ ਤਾਂ ਆਉਂਦੀ ਨਹੀਂ। ਹੁਣ ਇਹ ਤਾਂ ਬਹਾਨਾ ਵੀ ਉਹਨੂੰ ਲੱਭਣਾ, ਹੁਣ ਲੱਭਣ ਲੱਭਣ ਤਾਂ ਇਹ ਬਥੇਰੇ ਦੂਰ ਦੂਰ ਤੱਕ ਵਗ ਗਏ।
ਮੈਂ ਜਾਊਂਗਾ, ਠੀਕ ਹੈ ਮਾਂ, ਮੇਰੀ ਗੱਲ ਸੁਣ ਲੈ, ਗੱਲ ਕਰ ਲਓ, ਮੈਂ ਜਾਊਂਗਾ, ਗੱਡੀ ਲੈ ਜਾਊਂਗਾ, ਠੀਕ ਹੈ, ਇਹਨਾਂ ਨੂੰ ਉਹੀ ਗੇੜੇ ਖਵਾਈ ਜਾਊਂਗਾ, ਉਹੀ ਗੇੜੇ ਖਵਾ, ਆਪਣਾ ਤਾਂ 5-7 ਹਜ਼ਾਰ ਦਾ ਤੇਲ ਹੀ ਆ,
ਹਾਂ।
ਤੈਨੂੰ ਮੈਂ ਦੱਸਾਂ?
ਤੇਲ ਮਚਾ ਦਾਂਗੇ।
ਐਂ ਕਰੀ ਹੁਣ ਤੂੰ ਬਾਜ ਆਈ ਉਹਦੇ ਕੋਲੇ, ਠੀਕ ਹੈ, ਕਹ ਚਾਚਾ ਚੱਲ ਕੋਈ ਨਾ, ਜਿਹੜਾ ਕੁਛ ਬੋਲਤਾ
ਹਾਂ।
ਨਹੀਂ ਨਹੀਂ, ਇੱਕ ਵਾਰੀ ਹੋਰ ਆਉਂਦੇ ਆਉਣਗੇ।
ਬੁਲਾਤਾ।
ਹਜੇ ਤਾਂ ਮਿੰਤਾ ਕਰਵਾਓ।
ਹਾਂ ਹਾਂ, ਤਾਂ ਆਉਂਦੇ ਹੁਣੀ ਵਗ ਜਾ, ਪਹਿਲਾਂ ਨੀਵੇਂ ਹੋ ਜਾ ਜਾ ਕੇ।
ਮੈਂ ਕਿਹਾ ਇਹ ਕਹਦੂ ਮੈਂ ਗੱਡੀ ਲੈ ਕੇ ਜਾਣਾ ਹੈ।
ਪੁੱਠੀਆਂ ਗੱਲਾਂ ਕਰਦਾ ਜਦ ਤੱਕ ਕੁਝ ਹੋਇਆ ਹੀ ਨਹੀਂ ਚੱਜਦਾ, ਤਾਂ ਹੀ ਤਾਂ ਤੂੰ ਘਰ ਵਸਾ ਨਹੀਂ ਸਕੀ, ਸੱਤ ਕਿਲੇ ਉਹਨੂੰ ਨਾਲ ਲਵਾ ਲੈਂਦੀ ਜੇ ਮਾੜੀ ਮੋਟੀ ਹੁੰਦੀ ਨਾ।
ਕੁਛ ਨਹੀਂ, ਮੈਂ ਤੈਨੂੰ ਦੱਸਦਾ ਗੋਲ ਗੋਲ। ਮਾਂ ਮੇਰੀ ਗੱਲ ਸੁਣ ਲੈ, ਹੁਣ ਤਾਂ ਸਾਰਾ ਕੁਝ ਮੇਰੇ ਤੇ ਛੱਡ ਦੇ, ਠੀਕ ਹੈ, ਤੇ
ਹਾਂ,
ਚੰਗਾ,
ਇੱਥੋਂ ਤਾਂ ਕੁਝ ਹੋਇਆ ਨਹੀਂ, ਅਸੀਂ ਦੋਵੇਂ ਤੈਨੂੰ 7 ਕਿੱਲੇ ਆਪਦੇ ਨਾਮ ਕਰਾ ਕੇ ਦਿਖਾਵਾਂਗੇ। ਚਾਚੇ ਨੂੰ ਜਾਂ ਭੂਆ ਨੂੰ ਗੱਡੀ ਦੇ ਵਿੱਚ ਬਿਠਾ ਕੇ ਗੋਲ ਚੌਂਕ ਦੇ ਉੱਤੋਂ ਗੱਡੀ ਘੁਮਾ ਘੁਮਾ ਕੇ ਘੇਰ ਆਉਣ ਲਾ ਦੂੰਗਾ, ਜਿਹੜਾ ਇਹ ਕਹਿ ਦੇਣ ਵੀ ਲੈ ਮੋੜ ਕੇ ਲੈ ਚੱਲ ਚੱਲ ਚੱਲੀਏ, ਬਸ ਹੁਣ ਨਹੀਂ ਲੱਭਦੀ ਆਪਾਂ ਨੂੰ।
ਬਸ ਐਂ ਕਰੀ, ਗੱਲ ਸਹੀ ਹੈ। ਚੱਲ ਨੀ ਚਾਹ ਦੀ ਘੁੱਟ ਬਣਾ ਲੈ, ਸਿਰ ਤੋਕਣ ਲਾਤਾ।
ਆਹੋ
ਹੋਰ ਕੀ, ਚਿੱਤ ਕਰਨ ਲਾਤਾ ਇਹਨਾਂ ਨੇ।
ਹੋਰ ਹਾਂ ਆ ਜਾ।
ਆ ਜਾ ਬਈ ਕਿੱਕਰਾ।
ਇਹਨਾਂ ਗੱਲਾਂ ਕਰਕੇ ਤਾਂ ਮੇਰਾ ਜੀ ਨਹੀਂ ਕਰਦਾ ਹੁੰਦਾ ਕਿ ਮੈਂ ਇਹਨਾਂ ਦੇ ਘਰੇ ਆਵਾਂ।
ਉਹ ਭਰਾਵਾ, ਤੇਰੇ ਕਰਕੇ ਮੈਨੂੰ ਵੀ ਚਾਰ ਸੁਣਨੀਆਂ ਪਈਆਂ। ਮੇਰਾ ਤਾਂ ਮਨ ਨਹੀਂ ਕਰਦਾ ਇਹਨਾਂ ਦੇ ਘਰੇ ਵੜਨ ਨੂੰ, ਮੇਰੀ ਤਾਂ ਜਮਾ ਹੀ ਨਹੀਂ ਬਣਦੀ ਇਹਨਾਂ ਨਾਲ।
ਸੁਣਨੀਆਂ ਤਾਂ ਹੁਣ ਯਾਰ ਤੇ ਮੇਰੀ ਕਿਹੜਾ ਬਣਦੀ ਐ, ਮੇਰੀ ਕੀ ਬਣਦੀ ਐ ਨਾ। ਉਹ ਐਂ ਦੇਖ, ਆ ਮੁੰਡਾ ਹੈਗਾ ਕਿਸੇ ਕੰਮ ਦਾ, ਕਿਸੇ ਨਾਲ ਵਰਤਣ ਯੋਗ?
ਓਏ ਮੁੰਡਾ ਤਾਂ ਮੁੰਡਾ, ਉਹਨਾਂ ਦੀ ਨੂੰਹ ਕਿੰਨਾ ਲਤਰੋ ਚੱਲਦੀ ਉਹਦੀ ਯਾਰ।
ਐਂ ਤਾਂ ਮੈਂ ਚੁੱਪ ਕਰ ਜਾਂਦਾ ਸੀਗਾ, ਮੈਂ ਕਹਿੰਦਾ ਸੀ ਚੱਲ ਕੋਈ ਨਹੀਂ ਕੋਈ ਨਹੀਂ।
ਉਹ ਕਿਸੇ
ਕਿੱਧਰ ਰਹਿ ਗਈ ਭੈਣ ਬਿੰਦਰ ਵੀ ਉੱਥੇ ਖੜ ਗਈ।
ਬਲਾ ਯਾਰ, ਮੇਰਾ ਤਾਂ
ਹੁਣ ਭਲਾ ਦੱਸ ਇੱਥੇ ਕੀ ਰਹਿ ਗਿਆ ਆਪਣਾ ਇਹਨਾਂ ਦੇ ਕੋਲ? ਹਾਂ,
ਆ ਜਾ ਭੈਣੇ।
ਆ ਗਈ ਬਾਈ।
ਕੀ ਕਹਿੰਦੇ ਸੀ ਤੈਨੂੰ?
ਕਹਿਣਾ ਕੀ, ਜਿਹੜਾ ਕੁਛ ਤੈਨੂੰ ਆਖਿਆ ਸੀ, ਮੈਨੂੰ ਤਾਂ 7 ਕਿੱਲਿਆਂ ਦੀ ਅੱਗ ਲੱਗੀ ਹੋਈ ਹੈ, ਛੇਤੀ 7 ਕਿੱਲੇ ਸਾਨੂੰ ਦੇ ਦੇ। ਅਸੀਂ ਤਾਂ ਤਿੰਨ ਟਾਈਮ ਰੋਟੀ ਸਬਜ਼ੀ ਦੇ ਦੇਖ ਰਹੇ, ਮੈਂ ਕਿਹਾ ਤਾਂ ਆਪ ਪਕਾ ਕੇ ਖਾ ਲਿਆ ਕਰੂ, ਹਜੇ ਨੈਣ ਪ੍ਰਾਣ ਤੁਰਦੇ ਆ।
ਕਿਸੇ ਦੀ ਮਜਬੂਰੀ ਨਹੀਂ ਨਾ ਸਮਝਦੇ ਇਹ ਵੀ ਕਿਵੇਂ ਬੰਦਾ ਕਿਸੇ ਤਰੀਕੇ ਨਾਲ ਤੁਹਾਡੇ ਕੋਲ ਕਾਹਦੇ ਲਈ ਆਇਆ ਹੋਇਆਗਾ, ਕਿਵੇਂ ਉਹ ਥੱਕ ਹਾਰ ਕੇ ਜੇ ਤੁਹਾਡੇ ਕੋਲ ਆ ਵੀ ਗਿਆ, ਤੁਸੀਂ ਉਹਦੀ ਮਜਬੂਰੀ ਸਮਝੋ, ਉਹਨੂੰ ਗੱਲ ਨਾ ਲਾਓ। ਇਹ ਤਾਂ ਆਪਦੇ ਬਸ 7 ਕਿੱਲਿਆਂ ਦੇ ਮਗਰ ਪੈ ਗਏ ਆ।
ਆਹੋ ਬਾਈ, ਆਹੀ ਲਾਲਚ। ਹੁਣ ਇਹਨਾਂ ਨੂੰ ਆਏ ਆ, ਫਸਿਆ ਹੋਇਆ ਸਾਡੇ ਨਾਲ 7 ਕਿੱਲੇ ਕਰਾਊਗਾ ਤੇ ਸਾਡੇ ਘਰੇ ਆ ਜਾਊਗਾ। ਜੇ 7 ਕਿੱਲੇ ਲੈਣੇ ਹੁੰਦੇ ਬਾਈ, ਇਹਨਾਂ ਨੇ ਪਹਿਲਾਂ ਨਹੀਂ ਇਹਨੂੰ ਕੱਢਦੇ ਸੀ। ਇਹ ਇਹਨਾਂ ਦੀਆਂ ਕਰਤੂਤਾਂ ਨਾਲ ਸਾਰਾ ਕੁਝ ਹੋਇਆ, ਮੇਰੇ ਭਰਾ ਦੀ ਜ਼ਿੰਦਗੀ ਬਰਬਾਦ ਕਰਤੀ ਇਹਨਾਂ ਨੇ।
ਹਾਂ,
ਆ ਜਸਪਾਲ ਕੌਰ ਨੂੰ ਕੀ ਹੋਇਆ ਸੀਗਾ? ਕਰਾ ਦਿੰਦੀ ਉਦੋਂ ਇਹਦਾ ਹੈ, ਨਾਲੇ ਇਹਦਾ ਘਰ ਵਸਦਾ ਹੋ ਜਾਂਦਾ, ਨਾਲੇ 7 ਕਿੱਲੇ ਲੈ ਲੈਂਦੇ।
ਉਹ ਕਿੱਥੋਂ ਕਰਾ ਦਿੰਦੀ? ਸੁਖਪਾਲ ਤਾਂ ਊਂ ਅੱਗ ਲੱਗੀ ਹੋਈ ਸੀ ਵੀ ਜੇ ਇਹਦਾ ਘਰ ਵਸ ਗਿਆ ਕਿਤੇ ਆਪ ਅੱਡ ਹੋ ਕੇ ਬੈਠ ਜਾਵੇ। ਆਹੀ ਤਾਂ ਗੱਲ ਦਾ ਪਾਲਾ ਸੀ ਇਹਨਾਂ ਨੂੰ।
ਉਹ ਬਾਈ, ਜਿਹੜੀ ਤੂੰ ਕਹਿੰਦਾ ਨਾ ਵੀ ਕਿਸੇ ਬੰਦੇ ਦੀ ਮਜਬੂਰੀ ਨਹੀਂ ਦੇਖਦੇ, ਇਹ ਮਜਬੂਰੀ ਨਹੀਂ, ਇਹ ਤਾਂ ਮੌਕਾ ਦੇਖਦੇ ਆ ਵੀ ਹੁਣ ਮੌਕਾ, ਹੁਣ ਇਹਨੂੰ ਪੀਸ ਲਓ।
ਬਾਈ ਉਹੀ ਤਾਂ ਗੱਲ ਹੈ। ਲੈ ਪਾਸੇ ਹੋਈ ਮਾੜਾ ਜਿਹਾ ਬਾਈ, ਮੈਂ ਇਹਨੂੰ ਗੱਲ ਦੱਸਾਂ। ਦੇਖ ਭਰਾਵਾ, ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਤਾਂ ਇਹੀ ਮੱਤ ਦਿੰਨੀ ਹੈ, ਇਹਨਾਂ ਦੇ ਆਉਣ ਦਾ ਆਪਾਂ ਨੂੰ ਫਾਇਦਾ ਨਹੀਂ। ਕਿਉਂ ਜਦੋਂ ਆਪਾਂ ਆਉਣੇ ਆ, ਇਹ ਤਾਂ ਅਗਲੀਆਂ ਪਿਛਲੀਆਂ ਮੂਹਰੇ ਰੱਖ ਦਿੰਦੇ ਆ, ਸਮਾਂ ਆਪਾਂ ਨੂੰ ਦੁਖੀ ਨੂੰ ਹੋਰ ਦੁਖੀ ਕਰਤਾ ਭੈਣ ਭਰਾਵਾਂ ਨੇ।
ਅੱਛਾ ਮੇਰੀ ਗੱਲ ਸੁਣ, ਇਧਰ ਆਈ। ਨੂੰਹ ਨੂੰ ਸਮਝਾਉਣਾ ਕੀ ਸੀ? ਤੂੰ ਐਂ ਦੇਖ, ਨੂੰਹ ਨੂੰ ਸਮਝਾਇਆ ਨਹੀਂ ਇਹਨਾਂ ਨੇ ਵੀ ਜਾਂ ਕੀ ਗੱਲ ਹੈ ਜਾਂ ਕੀ ਅੱਗੇ, ਉਲਟਾ ਉਹਦੀਆਂ ਗੱਲਾਂ ਸਾਨੂੰ ਜਾਣ ਬੁੱਝ ਕੇ ਸੁਣਾਈਆਂ ਗਈਆਂ ਹੈ।
ਨੂੰ ਤਾਂ ਇਹਦੀ ਇਹਨਾਂ ਤੋਂ ਬਾਅਦ ਬਾਅਦ ਬੋਲੇ, ਉਹਨੂੰ ਕੇਰਾ ਨੀ ਮਾਂ ਪੁੱਤਾਂ ਨੇ ਆਖਿਆ ਵੀ ਹਟ ਕੇ ਬਹਿ ਜਾ, ਚਾਚਾ ਨੀਵਾਂ ਹੋ ਕੇ ਆਪਣੇ ਘਰੇ ਆਇਆ, ਗੱਲ
ਆਹ ਉਹਨੂੰ ਕਿਉਂ
ਨੂੰ ਤਾਂ
ਸੁਣ ਲੂ।
ਕਹਿਣਗੇ?
ਜਸਪਾਲ ਤੋਂ ਵੀ ਉੱਤੋਂ ਦੀ ਗੱਲ ਐ। ਉਹ ਤਾਂ ਚਾਹੁੰਦੀ ਆ ਵੀ ਲਾਡੀ ਕੋਲੇ ਆ ਜਾਣ 7 ਕਿੱਲੇ, ਇਹ ਆਪਦੇ ਪੇਕਿਆਂ ਨੂੰ ਤੋਰ ਦੇਵੇ।
ਉਹਨੂੰ ਤਾਂ ਰੌਲਾ ਤਾਂ ਇਸੇ ਗੱਲ ਦਾ ਹੈ, ਲਾਡੀ ਦਾ ਰਿਸ਼ਤਾ ਹੀ 14 ਕਿੱਲਿਆਂ ਤੇ ਹੋਇਆ ਸੀ, ਉਹਦਾ ਤਾਂ ਰਿਸ਼ਤਾ ਹੀ 14 ਕਿੱਲਿਆਂ ਤੇ ਹੋਇਆ ਸੀ।
ਮੈਂ ਜਾਣਦਾ ਇਹਦੇ ਪੇਕਿਆਂ ਨੂੰ, ਇਹ ਲਾਡੀ ਦੇ ਹੱਥ ਵਸ ਵੀ ਨਹੀਂ ਰਹਿਣਾਗਾ, ਸਾਰਾ ਕੁਝ ਲੈ ਕੇ ਉਹ ਤੁਰ ਜੂਗੀ।
ਜਦੋਂ ਅੱਜ ਉੱਤੋਂ ਦੀ ਹੈ ਬਾਈ ਨੋ, ਕੱਲ ਨੂੰ ਇਹਨਾਂ ਨੂੰ ਧੱਕੇ ਮਾਰ ਮਾਰ ਕੱਢੂ ਮਾਂ ਪੁੱਤਾਂ ਨੂੰ, ਫੇਰ ਪਤਾ ਲੱਗੂਗਾ। ਛੱਡ ਕੇ ਨਾ ਰੱਖ ਰੱਬ ਤੇ ਭਰੋਸਾ।
ਦਫਾ ਕਰੇ ਹੁਣ ਆਪਾਂ ਇੱਥੇ ਇੱਥੇ ਕਾਫੀ ਬੈਠੇ, ਆਪਾਂ ਘਰੋਂ ਚੱਲੋ।
ਹਾਂ ਆ ਜਾ।
ਉਹ ਚਲੋ ਯਾਰ, ਸਹੀ ਗੱਲ ਆ।
ਮੈਂ ਤਾਂ ਐਵੇਂ ਬਸ ਤੇਰੇ ਮਗਰ ਤੂੰ ਮੈਨੂੰ ਕਹਿਤਾ ਵੀ ਚੱਲ ਚੱਲ ਵੜਦੇ ਆਪਾਂ ਜਾ ਕੇ ਦੇਖ ਆਉਣੇ ਇੱਕ ਵਾਰੀ ਪਰਤਾ ਲੈਨੇ ਆ।
ਉਹ ਤੇ ਫਿਰ ਭੈਣ ਦੀ ਮੰਨਣੀ ਵੀ ਸੀਗੀ।
ਮੈਂ ਤਾਂ ਆਖਿਆ ਕੱਲ ਨਿੱਜੀ
ਚਲੋ
ਉਹ ਕੱਲ ਹੁਣ ਇਹਦੇ ਨਾਲ ਗਈ ਸੀ, ਹੁਣ ਮੈਨੂੰ ਕੀ ਪਤਾ ਸੀਗਾ ਵਿਚਲੀਆਂ ਗੱਲਾਂ ਦਾ ਯਾਰ ਇਹਨਾਂ ਦਾ।
ਸੀ ਮੇਰੇ ਨਾਲ। ਹਾਂ
ਚਲੋ, ਆ ਜਾਓ ਯਾਰ।
ਹਾਂ ਚੱਲੋ।
ਬਾਈ ਰੋ ਨਾ, ਮੈਂ ਤੇਰੇ ਨਾਲ ਆ ਨਾ। ਤੂੰ ਇਹ ਸੋਚ ਵੀ ਮੈਂ ਤੇਰੀ ਭੈਣ ਨਹੀਂ, ਤੇਰਾ ਵੱਡਾ ਭਾਈ ਆ, ਜਿਹੜੀ ਮੋਢੇ ਨਾਲ ਮੋਢਾ ਲਾਈ ਖੜੀ।
ਓਏ ਤੂੰ ਦਿਲ ਛੋਟਾ ਨਾ ਕਰ। ਇੱਥੋਂ ਜਾਂਦਿਆਂ ਨੂੰ ਵੀ ਇਹ ਗੱਲ ਪਤਾ ਹੀ ਸੀ ਨਾ ਵੀ ਉਹਨਾਂ ਨੇ ਨਹੀਂ ਤੁਰਨਾ ਆਪਣੇ ਨਾਲ। ਚਲ ਨਹੀਂ ਤੁਰੇ।
ਉਹ ਬਾਈ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਕਿ ਉਹ ਮੇਰੇ ਨਾਲ ਨਹੀਂ ਤੁਰੇ, ਦੁੱਖ ਤਾਂ ਇਸ ਗੱਲ ਦਾ ਆਉਂਦਾ ਕਿ ਉਹ ਨੂੰਹ ਦਾ ਮੈਂ ਕੀ ਵਿਗਾੜਿਆ ਹੈਗਾ ਜਿਹੜੀ ਮੈਨੂੰ ਇਹਨਾਂ ਨਾਲ ਕੁਝ ਬੋਲਦੀ ਸੀ।
ਤੈਨੂੰ ਦੱਸਿਆ ਤਾਂ ਹੈ, ਸਾਰਾ ਕੀਤਾ ਕਰਾਇਆ ਉਸੇ ਦਾ।
ਨਾ ਬਸ
ਉਹ ਮੁੰਡੇ ਨੂੰ ਉਂਗਲਾਂ ਲਾ ਲਾ ਕੇ ਭੜਕਾਉਂਦੀ ਆ ਆਪਦੇ ਚਾਚੇ ਖਿਲਾਫ। ਆਹ 7 ਕਿੱਲਿਆਂ ਦਾ ਰੌਲਾ, ਹੋਰ ਕੋਈ ਰੌਲਾ ਨਹੀਂਗਾ।
ਮੈਂ ਕਿਹੜਾ ਕਿਹਾ ਸੀਗਾ ਵੀ ਹਰਪ੍ਰੀਤ ਘਰੇ ਬੈਠ ਜੇ, ਆਪਣੀ ਕਿਹੜਾ ਕੁਝ ਲੱਗਦੀ ਨਹੀਂ, ਉਹ ਤਾਂ ਧੀ ਧਿਆਣੀ ਹੈ।
ਭਾਈ ਆਪਾਂ ਤਾਂ ਚਾਹੁੰਦੇ ਸੀ ਇੱਕ ਵਾਰੀ ਤੂੰ ਮਸਾਂ ਬਾਹਰੋਂ ਠਾਈ ਸੀ ਵੀ ਆਪਦੇ ਘਰੇ ਬਸੇ ਰਸੇ।
ਆਪਦੇ ਹੱਥੀਂ ਕੀਤਾ ਸੀ, ਇਹਨਾਂ ਹੱਥਾਂ ਨਾਲ ਤੋਰੀ ਆ ਮੈਂ ਉਹ। ਤੂੰ ਆਪ ਦੱਸ, ਪੱਲਾ ਮੈਂ ਫੜਾਇਆ ਸੀ, ਮੈਂ ਕਿਹੜੇ ਹਿਸਾਬ ਨਾਲ ਕਹੂੰਗਾ ਵੀ ਇੱਕ ਤੇਰੇ ਕਰਕੇ ਤੂੰ ਇਹ ਚਾਹੁੰਦਾ ਸੀ ਵੀ ਇਹ ਘਰੇ ਬੈਠ ਜੇ, ਮੈਂ ਕਿਉਂ ਚਾਹੂੰਗਾ? ਮੇਰੇ ਵੀ ਤਾਂ ਜਵਾਕਾਂ ਵਰਗੀ ਹੈ।
ਉਹ ਭਰਾਵਾ, ਉਹ ਕੁੜੀ ਦੇ ਵੀ ਵਸਣ ਦੇ ਲੱਛਣ ਨਹੀਂਗੇ, ਨਹੀਂ ਤਾਂ ਕੌਣ ਨਹੀਂ ਆਪਦੇ ਘਰੇ ਟਿਕਦੀਆਂ। ਚੰਗਾ ਭਲਾ ਘਰ-ਬਾਰ ਆ, ਮੈਂ ਜਾ ਕੇ ਆਇਆ ਉੱਥੇ।
ਸਾਰਾ ਕੁਝ ਹੈ ਯਾਰ, ਵਧੀਆ ਕੋਠੀ ਪਾਈ ਹੋਈ ਹੈ, ਚੰਗੀ ਜ਼ਮੀਨ ਆ, ਟਰੈਕਟਰ ਸਾਰਾ ਸੰਦ ਵਲੇਵਾ ਘਰੇ ਖੜਾ ਹੈਗਾ। ਹੋਰ ਆਪਾਂ ਨੂੰ ਦੱਸ ਕੀ ਚਾਹੀਦਾ ਹੁੰਦਾ ਗਾ?
ਬਾਈ
ਬਹੂ ਤਾਂ ਮੇਰੇ ਤਾਂ ਸੱਚੀ ਮੈਨੂੰ ਐਂ ਲੱਗਦਾ ਜਿਵੇਂ ਜਾਣ ਕੇ ਇਹਨਾਂ ਨੇ ਨਾ ਭਰਤੀ ਸੀ ਪਹਿਲਾਂ ਵੀ, ਜਦੋਂ ਆਇਆ ਉਹਨੂੰ ਐ ਗੱਲਾਂ ਕਹੀ, ਉਹਨੇ ਉਹ ਗੱਲਾਂ ਕਹੀਆਂ ਜਿਹੜੀਆਂ ਦਿਲ ਤੇ ਛੁਰੀਆਂ ਵਾਂਗੂ ਵੱਜੀਆਂ ਮੇਰੇ। ਇੰਨਾ ਇੰਨਾ ਮੈਨੂੰ ਦੁੱਖ ਲੱਗਿਆ ਉਸਦਾ।
ਕੋਈ ਨਹੀਂ ਬਾਈ, ਉਹਨਾਂ ਦਾ ਟਾਈਮ ਸੀ, ਉਹਨਾਂ ਨੇ ਸੁਣਾ ਤੀਆਂ, ਆਪਾਂ ਸੁਣ ਲਈਆਂ, ਪਰ ਆਪਾਂ ਹੁਣ ਬੋਲ ਵੀ ਨਹੀਂ ਸਕਦੇ ਨਾ, ਆਪਾਂ ਸੁਣ ਕੇ ਹੀ ਚੁੱਪ ਕਰਾਂਗੇ। ਕੋਈ ਗੱਲ ਨਹੀਂ, ਜਿਹੜਾ ਕੋਈ ਉਹਦਾ ਭਾਲ ਭਲਾਈਆ ਕਰਨਾ, ਅਸੀਂ ਤੇਰੇ ਨਾਲ ਐ। ਆ ਬਾਈ ਭੇਜੇ ਵਰਗੇ ਨਹੀਂ ਤੈਨੂੰ ਦੇਖ ਪਾਸੇ ਹੁੰਦੇ ਤੇਥੋਂ, ਹਰੇਕ ਥਾਂ ਤੇਰੇ ਨਾਲ ਤੁਰਦੇ ਆ। ਇਹੀ ਤੇਰੇ ਭਰਾ ਹੈ ਜਿਹੜੇ ਅੱਜ ਤੇਰੇ ਨਾਲ ਖੜੇ ਹੈਗੇ। ਆਪਦਾ ਕੀ ਕਹਿੰਦੇ ਹੁੰਦੇ ਆ, ਰਗੜ ਕੇ ਫੋੜੇ ਤੇ ਲਾਉਣਾ ਜਦੋਂ ਕੋਈ ਬਣਦਾ ਨਹੀਂ।
ਮੈਂ ਤਾਂ ਭੈਣੇ ਨੂੰ ਕਿਹਾ, ਭਾਵੇਂ ਅੱਧੀ ਰਾਤ ਨੂੰ ਮੈਨੂੰ ਆਵਾਜ਼ ਮਾਰੀ, ਤੇਰੇ ਨਾਲ ਖੜ ਕੇ ਤੁਰ ਪਾਂਗੇ ਵੀ ਚੱਲ ਬਈ ਜਿੱਥੇ ਕਵੇਂ ਉੱਥੇ।
ਇੱਕ ਤਾਂ ਤੁਸੀਂ ਹੋ, ਇੱਕ ਤਾਂ ਤੁਸੀਂ ਹੋ ਜਿਹੜੇ ਮੇਰੇ ਨਾਲ ਜਦੋਂ ਮਰਜ਼ੀ ਮੈਂ ਕਹਾਂ ਜਾਣ ਨੂੰ ਤਿਆਰ ਹੋ ਜਾਂਦੇ, ਤੇ ਇੱਕ ਉਹ ਮੇਰਾ ਭਤੀਜਾ ਜਿਹਨੂੰ ਮੈਂ ਹੱਥਾਂ 'ਚ ਖੜਾਇਆ, ਅੱਜ ਉਹ ਮੇਰੇ ਗਲ ਨੂੰ ਆਉਂਦਾ, ਕਿਵੇਂ ਬੋਲਦਾ ਸੀ ਦੇਖਿਆ?
ਉਹ ਭਤੀਜਾ ਕਾਹਦਾ ਯਾਰ, ਸ਼ਰੀਕ ਆ ਬਰਾਬਰ ਦਾ ਤੇਰਾ। ਤੂੰ ਹੀ ਆਪਦਾ ਭਤੀਜਾ ਮੰਨਦਾ ਉਹਨੂੰ, ਉਹ ਨਹੀਂ ਤੈਨੂੰ ਚਾਚਾ ਸਮਝਦਾ।
ਚਲੋ ਕੋਈ ਗੱਲ ਨੀ।
ਇਹਨੇ ਤਾਂ ਬਾਈ ਮਸ਼ੋਰ ਨੂੰ ਪਾਲ ਲਿਆ ਸੀਗਾ, ਮਸ਼ੋਰ ਛੱਡ ਗਿਆ ਸੀ, ਪਰ ਇਹਨੇ ਅੱਜ ਤੱਕ ਉਹਨਾਂ ਦੇ ਪਾਲਣ 'ਚ ਕਿਤੇ ਕਮੀ ਨਹੀਂ ਛੱਡੀ ਸੀ। ਆਏ ਨਹੀਂ ਪਤਾ ਸੀ ਵੀ ਵੱਡੇ ਹੋ ਕੇ ਉਹ ਨਾਗ ਬਣ ਜਾਣਗੇ।
ਚੱਲ ਜੋ ਰੱਬ ਨੇ ਕਿਸਮਤ 'ਚ ਲਿਖਤਾ ਫਿਰ ਤਾਂ ਹੁਣ ਉਹ ਭੋਗਣਾ ਪਊਗਾ ਹੀ। ਕੋਈ ਗੱਲ ਨਹੀਂ ਗੁਰਪ੍ਰੀਤ ਸਿਆਂ, ਧੰਨਵਾਦ ਆ ਬਾਈ ਤੇਰਾ, ਤੂੰ ਨਾਲ ਗਿਆ। ਚੱਲ ਤੈਨੂੰ ਉਹਨੇ ਜੋ ਕੁਛ ਚੰਗਾ ਮਾੜਾ ਕਿਹਾ ਨਾ, ਉਸ ਗੱਲ ਦੀ ਮੈਂ ਮਾਫੀ ਮੰਗਦਾ ਬਾਈ।
ਬਾਈ ਯਾਰ ਐ ਨਾ ਕਰ ਤੂੰ। ਮੈਂ ਤੈਨੂੰ ਇੱਥੇ ਕਹਿ ਕੇ ਵੀ ਤੁਰਿਆ ਸੀਗਾ ਵੀ ਜੇ ਉਹਨਾਂ ਦੇ ਪੈਰੀ ਹੱਥ ਵੀ ਲਾਉਣੇ ਪਏ ਨਾ ਤਾਂ ਮੈਂ ਪੈਰੀ ਹੱਥ ਲਾ ਲੂੰ। ਤੂੰ ਮੈਨੂੰ ਇਦੋਂ ਛੋਟਾ ਕਰੀ ਜਾਂਦਾ ਯਾਰ।
ਨਹੀਂ ਨਹੀਂ ਬਾਈ, ਗੱਲ ਉਹ ਨਹੀਂ, ਜਿਹੜੇ ਹਿਸਾਬ ਨਾਲ ਉਹ ਅੱਜ ਤੈਨੂੰ ਬੋਲਿਆ, ਉਹ ਤੈਨੂੰ ਮੇਰੇ ਕਰਕੇ ਹੀ ਬੋਲਿਆ, ਤੈਨੂੰ ਮੇਰੇ ਕਰਕੇ ਸੁਣਨਾ।
ਆ ਤਾਂ ਫੇਰ ਕੀ ਹੋਇਆ, ਬੋਲ ਪਏ ਤਾਂ ਬੋਲ ਪਏ, ਤੂੰ ਤਾਂ ਨਹੀਂ ਬੋਲਿਆ ਮੈਨੂੰ। ਪਿੰਡ ਵਾਲੇ ਤਾਂ ਸਾਲੇ ਸਾਕ ਕਰੀ ਜਾਂਦੇ ਆ।
ਮੈਂ ਕਿਉਂ ਬੋਲਣਾ? ਉਹਨੇ ਚਾਹ ਦੀ ਘੁੱਟ ਬਣਾ ਲਾ ਮਾੜੀ ਜਿਹੀ ਵਾਹਿਗੁਰੂ।
ਹਾਂ ਬਾਈ, ਬਣਾ ਕੇ ਲਿਆਉਣੀ।
ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਆਪਾਂ ਚੱਲੀਏ ਨਾ ਰਾਜਸਥਾਨ ਯਾਰ। ਦੁਬਾਰਾ ਫੇਰ ਲੈ।
ਮੈਂ ਤੈਨੂੰ ਉਹਦੇ ਕਿਹਾ ਸੀਗਾ, SHO ਕੋਲ ਗਿਆ ਸੀ?
ਉਹ ਨਹੀਂ, ਮੈਂ ਉਦੋਂ ਗਿਆ ਤਾਂ ਹੈ ਨਹੀਂ। ਮੈਂ ਕਿਹਾ ਯਾਰ ਕੀ ਪਤਾ ਗੱਲ ਬਾਹਰ ਨਿਕਲੇ ਤਾਂ ਮੁੜ ਕੇ ਕੀ ਨਿਕਲੂ ਕੀ ਨਾ। ਹਾਂ ਹੁਣ
ਯਾਰ ਜਦੋਂ ਸਾਰੇ ਪਿੰਡ 'ਚ ਰੌਲਾ ਪਿਆ ਵਿਆ, ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਪਿਆ, ਹੁਣ ਇਦੂ ਹੋਰ ਕਿੰਨੀ ਕੁ ਗੱਲ ਨਹੀਂ ਨਿਕਲਣੀ ਗੀ। ਜੇ ਤੂੰ ਪੁਲਿਸ ਦੀ ਮਦਦ ਲਵੇਂ ਨਾ ਤਾਂ ਕੁਛ ਨਾ ਕੁਛ ਬਣ ਸਕਦਾ। ਇਹਨਾਂ ਦੀ ਹੁੰਦੀ ਆ ਸਾਂਢੀ ਗਾਂਢੀ ਬਾਹਰ ਰਾਜਸਥਾਨ ਹਰਿਆਣੇ ਅੱਡੋ ਅੱਡ ਇਹਨਾਂ ਦੇ ਜਾਣ ਪਛਾਣ ਹੁੰਦੀ ਆ, ਕਰ ਲੈਂਦੇ ਹੁੰਦੇ ਹੱਲ।
ਠੀਕ ਹੈ। ਤੇ ਆਪਾਂ ਕੱਲ੍ਹ ਨੂੰ ਕਰਕੇ ਰਿਪੋਰਟ ਸਾਰੀ
ਕਰ ਲੈਂਦੇ ਆ। ਤੂੰ ਮੈਨੂੰ ਕੱਲ ਦੀ ਕਿਹੜੀ ਗੱਲ ਕਰਦਾ, ਤੂੰ ਚਾਹ ਪੀ ਕੇ ਹੁਣ ਤੇਰੇ ਨਾਲ ਤੁਰ ਪੈਣਾ ਯਾਰ। ਹੋਰ ਦੱਸ, ਜੇ ਕੋਈ ਕੰਮ ਆ ਤਾਂ ਫਿਰ ਕੱਲ ਨੂੰ ਚੱਲ ਵੜਦੇ ਆ।
ਚਲ ਆ ਜਾ, ਚਾਹ ਪੀ ਲੈਂਦੇ ਹਾਂ। ਨਹੀਂ ਆ ਜਾ ਫਿਰ ਚਾਹ ਪੀਂਦੇ ਹਾਂ, ਫਿਰ ਬੈਠ ਕੇ ਭੈਣ ਨਾਲ ਰਾਏ ਕਰਕੇ ਚੱਲਦੇ ਹਾਂ।
ਆ ਜਾਓ ਬਾਈ, ਚਾਹ ਅੰਦਰ ਹੀ ਪੀ ਲਓ।
ਆ ਗਏ ਭੈਣੇ।